ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਈ, ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਭਰਪੂਰ ਹੰਗਾਰਾ ਦਿੰਦੇ ਹੋ, ਖਾਸ ਕਰਕੇ ਅੰਮ੍ਰਿਤਸਰ ਦੀ ਬੈਲਟ, ਤਰਨ ਤਾਰਨ ਦੀ ਬੈਲਟ, ਫਗਵਾੜਾ, ਪਟਿਆਲਾ, ਇਹ ਵੀਰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਜਿੰਨੇ ਵੀ ਪਿਆਰ ਕਰਦੇ ਆ, ਮੈਂ ਫੋਨ ਤੇ ਜਵਾਬ ਵੀ ਮੈਂ ਦਿੰਦਾ ਹੈ। ਮੇਰਾ ਜਿਹੜਾ ਪੁਰਾਣਾ ਨੰਬਰ ਦਿੱਤਾ ਵਾ ਹੈਗਾ, ਉਹਦੇ 'ਚ ਮੈਂ ਇੱਕ ਥੋੜ੍ਹੀ ਜਿਹੀ ਗੁਜ਼ਾਰਿਸ਼ ਕਰੂੰਗਾ ਵੀ ਮੇਰਾ ਨੰਬਰ ਸਾਲ ਭਰ ਬੰਦ ਰਿਹਾ, ਉਹ ਮੈਂ ਦੁਬਾਰੇ ਚਲਾ ਲਿਆ ਹੈ। ਤੁਸੀਂ ਭਾਈ ਸੁਬਾਹ ਸ਼ਾਮ ਮੈਨੂੰ ਫੋਨ ਕਰ ਲਿਆ ਕਰੋ, ਕਿਉਂ ਦਿਨੇ ਹੁਣ ਆਪਾਂ ਜਿਵੇਂ ਤੁਹਾਨੂੰ ਮੈਂ ਇਮਾਰਤ ਵਿਖਾਈ ਸੀਗੀ ਆਪਣੀ ਸਕੂਲ ਦੀ, ਉੱਥੇ ਕੰਮਕਾਰ ਹੁੰਦਾ ਹੈਗਾ ਜਾਂ ਬੰਦਾ ਬਿਜੀ ਹੁੰਦਾ ਹੈ, ਦੁਪਹਿਰੇ ਕਿਸੇ ਵੀਰ ਦੇ ਅਟੈਂਡ ਫੋਨ ਨਹੀਂ ਕੀਤੇ ਜਾਂਦੇ। ਸੁਬਾਹ ਸ਼ਾਮ ਕਰ ਲਿਆ ਕਰੋ। ਪੁਰਾਣਾ ਮੇਰਾ ਨੰਬਰ ਵੀਡੀਓ ਦੇ ਉੱਤੇ ਦਿੱਤਾ ਹੈ, ਚੱਲਦਾ ਹੈਗਾ। ਹੁਣ ਆ ਜਾਈਏ ਆਪਾਂ ਵਿਸ਼ੇ ਦੇ ਉੱਤੇ। ਹੁਣ ਆਪਾਂ ਨਵੀਂ ਤੂੜੀ ਨੂੰ ਖਾਸ ਕਰਕੇ 2 ਮਹੀਨੇ ਆਪਾਂ ਥੋੜ੍ਹੀ ਮਾਤਰਾ ਦੇ ਵਿੱਚ ਪਾਉਣੀ ਆ ਤੇ ਦਾਣਾ ਆਪਾਂ ਕਿਵੇਂ ਰਲਾਉਣਾ ਹੈ। ਦਾਣਾ ਰਲਾਉਣ ਦੀ ਵਿਧੀ 2 ਮਹੀਨੇ ਆ, ਖਾਸ ਕਰਕੇ ਪਸ਼ੂ ਕੀ ਆ, ਪਸ਼ੂ ਗਰਮੈਸ਼ ਦੇ ਵਿੱਚ ਗਾਲਾ ਬਹੁਤ ਜ਼ਿਆਦਾ ਘੱਟ ਕਰਦਾ ਹੈ। ਹਾਜ਼ਮ ਆਉਣ ਦੇ ਵਿੱਚ ਨਵੀਂ ਤੂੜੀ ਜਿਹੜੀ ਹੁੰਦੀ ਹੈਗੀ ਟਾਈਮ ਲੈਂਦੀ ਆ, ਪੁਰਾਣੀ ਤੂੜੀ ਟਾਈਮ ਨਹੀਂ ਲੈਂਦੀ। ਸਰਦੀ ਦੇ ਵਿੱਚ ਗਾਲਾ ਪਸ਼ੂ ਵੱਧ ਕਰਦਾ, ਗਰਮੀ ਦੇ ਵਿੱਚ ਹੌਂਕਦਾ ਰਹਿੰਦਾ, ਗਾਲਾ ਬਹੁਤ ਜ਼ਿਆਦਾ ਘੱਟ ਕਰਦਾ। ਇਸ ਕਰਕੇ ਕੀ ਕਰਨਾ, ਆਪਾਂ ਦੋ ਵਿਸ਼ਿਆਂ ਤੇ ਗੱਲ ਕਰਨੀ ਆ। ਇੱਕ ਤਾਂ ਆਪਾਂ ਤੂੜੀ ਦੀ ਵੇਸਟੇਜ ਰੋਕਣੀ ਆ, ਆਪਾਂ ਤੂੜੀ ਘੱਟ ਪਾ ਕੇ ਉਹ ਕਿਵੇਂ ਰੋਕਣੀ ਆ ਉਹ ਤੁਹਾਨੂੰ ਦੱਸ ਦਿਆਂ। ਇੱਕ ਆਪਾਂ ਦਾਣਾ ਪਾਉਣਾ ਹੈਗਾ ਤਾਂ ਉਹ ਆਪਾਂ ਕਿਵੇਂ ਪਾਉਣਾ ਥੋੜ੍ਹੀ ਤੂੜੀ ਦੇ ਉੱਤੇ। ਪਹਿਲਾਂ ਆ ਜਾਈਏ ਆਪਾਂ ਵੇਸਟੇਜ ਰੋਕਣੀ। ਆਪਾਂ ਕੀ ਕਰਨਾ ਹੈਗਾ, ਜਿਹੜੀ ਤੂੜੀ ਹੈਗੀ, ਤੂੜੀ ਦਾ ਟੋਕਰਾ ਭਰ ਕੇ ਨਹੀਂ ਪਾਉਣਾ। ਉਹਨੂੰ ਆਪਾਂ ਕੀ ਕਰਨਾ, ਆਹ 2 ਮਹੀਨੇ ਤੂੜੀ ਦੀ ਮਾਤਰਾ ਆਪਾਂ ਘਟਾ ਦਈਏ। 2-2.5 ਕਿਲੋ ਆਪਾਂ ਤੂੜੀ ਬਹੁਤ ਹੁੰਦੀ ਹੈ ਟੋਕਰੇ ਨੂੰ ਬਰਾਬਰ ਜਾ ਕਰਕੇ, ਛੋਟੇ ਟੋਕਰੇ ਨੂੰ। ਉਹਦੇ 'ਚ ਕੀ ਹੈਗਾ, ਜਿਵੇਂ 70% ਇਹ ਗੋਹੇ ਰਸਤੇ ਨਿਕਲ ਜਾਂਦੀ ਹੈਗੀ, ਕੰਮ ਫਾਈਬਰ ਦਾ ਕਰਦੀ ਆ, ਗੋਹੇ ਰਸਤੇ ਨਿਕਲ ਜਾਂਦੀ ਆ। ਅਗਰ ਆਪਾਂ ਤੂੜੀ ਥੋੜ੍ਹੀ ਪਾਵਾਂਗੇ, ਪਸ਼ੂ ਗਾਲਾ ਕਰੂਗਾ, ਹਾਜ਼ਮ ਆਊਗੀ, ਤਾਂ ਉਹਦੀ ਵੇਸਟੇਜ ਵੀ ਰੁਕੂਗੀ ਤੇ ਗਰਮੈਸ਼ ਵੀ ਪਸ਼ੂ ਦੇ ਅੰਦਰ ਘਟੂਗੀ ਤੇ ਗਾਲੇ ਦੀ ਤਾਦਾਦ ਵਧੂਗੀ। ਜਿਵੇਂ 35 ਤੋਂ 40 ਵਾਰ ਬੰਦਾ ਆਪਾਂ ਜਿਵੇਂ ਰੋਟੀ ਨੂੰ ਚਬਾਉਂਦੇ ਹਾਂ, ਆਪਾਂ ਚਬਾ ਕੇ ਅੰਦਰ ਕਰ ਲੈਂਦੇ ਹਾਂ, ਪਸ਼ੂ ਤਾਂ ਭਾਈ ਆਪਣੇ ਨਾਲੋਂ ਬਹੁਤ ਜ਼ਿਆਦਾ ਸਿਆਣਾ ਹੈ। ਉਹ ਕੀ ਕਰਦਾ, ਕੇਰਾਂ ਤੂੜੀ ਨੂੰ ਅੰਦਰ ਸਿੱਟ ਲੈਂਦਾ, ਫਿਰ ਉਹਨੂੰ ਅੰਦਰੋਂ ਲਿਆ ਕੇ ਗਾਲਾ ਕਰਕੇ 35 ਤੋਂ 40 ਵਾਰੀ ਉਹ ਆਪਦਾ ਮੂੰਹ ਹਿਲਾ ਹਿਲਾ ਕੇ ਉਹਨੂੰ ਥਾਂ ਦੀ ਥਾਂ ਭੇਜ ਦਿੰਦਾ। ਵੇਸਟੇਜ ਨੂੰ ਵੇਸਟੇਜ ਵਾਲੇ ਥਾਂ ਚੱਲ ਜਾਂਦਾ ਹੈ, ਖੂਨ ਵਾਲਾ ਥਾਂ ਖੂਨ ਜਾ ਵੜਦਾ, ਅੱਡੋ ਅੱਡ ਮਾਤਰਾ ਪਾਣੀ ਮਾਤਰਾ ਕੱਢ ਦਿੰਦਾ ਹੈ। ਮਸ਼ੀਨਰੀ ਪ੍ਰਮਾਤਮਾ ਨੇ ਬਹੁਤ ਵੱਡੀ ਪਸ਼ੂ ਦੇ ਅੰਦਰ ਲਾਈ ਆ। ਆਪਾਂ ਥੋੜ੍ਹੀ ਤੂੜੀ ਪਾ ਕੇ ਵੇਸਟੇਜ ਰੋਕਣੀ ਆ। ਹੁਣ ਆ ਜਾਈਏ ਆਪਾਂ ਦਾਣਾ ਪਾਉਣ ਤੇ। ਦਾਣਾ ਜਦੋਂ ਆਪਾਂ ਪਸ਼ੂ ਨੂੰ ਪਾਉਣਾ, ਆਪਾਂ ਕੀ ਕਰਨਾ, ਤੂੜੀ ਦੀ ਮਾਤਰਾ ਆਪਾਂ ਥੋੜ੍ਹੀ ਲੈ ਲਓ, ਥੋੜ੍ਹੀ ਲੈ ਕੇ ਆ ਵਿਖਾਈਏ ਹੁਣ ਆਪਾਂ।
ਜਿਵੇਂ ਹੁਣ ਆ ਇੱਕ ਗਾਂ ਦੀ ਤੂੜੀ ਆ, ਹੁਣ ਇਹ ਟੋਕਰਾ ਆਪਾਂ ਕੋਈ ਟੋਕਰਾ ਫੁੱਲ ਨਹੀਂ ਲਿਆ ਵੱਡਾ, ਆਹ ਟੋਕਰਾ ਆਪਾਂ ਕੋਈ ਵੱਡਾ ਨਹੀਂ ਲਿਆ ਭਰ ਕੇ, ਖਾਸ ਕਰਕੇ 2 ਮਹੀਨੇ ਐ ਹੱਥ ਮਾਰਮਾ ਟੋਕਰਾ ਆਪਾਂ ਪਸ਼ੂ ਨੂੰ ਤੂੜੀ ਪਾਈਏ। ਅਗਰ ਜਦੋਂ ਠੰਡ ਹੋ ਜੂ, ਸਾਉਣ ਭਾਦੋਂ ਆ ਜੂ, ਭਾਵੇਂ ਟੋਕਰਾ ਆਪਾਂ ਟੀਸੀ ਲਾਵਾਂ ਭਰ ਦਈਏ। ਫਿਰ ਉਦੋਂ ਕੀ ਹੁੰਦਾ ਹੈਗਾ, ਉਦੋਂ ਭਾਈ ਹਰਾ ਚਾਰਾ ਹੋ ਜਾਂਦਾ ਹੈ, ਮੱਕੀ ਹੋ ਜਾਂਦੀ ਹੈਗੀ ਤੇ ਜਮਾਰ ਹੋ ਜਾਂਦੀ ਆ ਹਰਾ, ਜਿਹੜੇ ਇਹਦੀ ਵੇਸਟੇਜ ਰੁਕੀ ਹੁੰਦੀ ਆ, ਆਪਾਂ ਨੀਰਾ ਉਹਦੇ ਵਿੱਚ ਪਾ ਕੇ ਹਰਾ ਰਲਾ ਕੇ ਤੋਂ ਪਸ਼ੂ ਸਾਰਾ ਵੇਸਟੇਜ ਨੂੰ ਖਾ ਜਾਂਦਾ। ਹੁਣ ਆਪਾਂ ਕਰਨਾ ਕੀ ਆ, ਹੁਣ ਆਹ ਬੱਠਲ ਦਾਣੇ ਦਾ ਭਰਿਆ ਪਿਆ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ 7-8 ਕਿਲੋ ਮੈਂ ਦਾਣਾ ਭਾਈ ਪਾਉਣਾ ਹੈਗਾ, ਠੀਕ ਆ। ਜਿਵੇਂ ਇਹ ਦਾਣਾ, ਇਹਨੂੰ ਦਾਣੇ ਨੂੰ ਆਪਾਂ ਹੁਣ ਇਹਦੇ ਉੱਤੇ ਸਿੱਟ ਦੇਣਾ ਹੈਗਾ ਬਸ। ਇਹ ਦਾਣੇ ਨੂੰ ਪਲਟੀ ਕਰਕੇ ਆਪਾਂ ਉੱਤੇ ਸਿੱਟ ਦੇਣਾ, ਕਿਉਂ ਹੁਣ ਦਾਣਾ ਆਪਾਂ ਪਾਇਆ ਵਾ, ਇਹ ਤਾਂ ਇੱਕ ਡੈਮੋ ਤੌਰ ਤੇ ਤੁਹਾਨੂੰ ਦਿਖਾਇਆ, ਇਹ ਸੁਬਾਹ ਵਾਸਤੇ ਆ। ਇਹਨੂੰ ਆਪਾਂ ਉੱਤੇ ਸਿੱਟ ਦੇਣਾ। ਪਸ਼ੂ ਨੇ ਜਿੰਨੀ ਜ਼ਰੂਰਤ ਹੈ ਓਨੀ ਤੂੜੀ ਖਾ ਲੈਣੀ ਆ। ਜਿੰਨੀ ਇਹਦੇ ਵਿੱਚ ਤੂੜੀ ਬਚ ਗਈ, ਜਿੰਨੀ ਇਹਦੇ ਵਿੱਚ ਤੂੜੀ ਬਚ ਗਈ, ਆਪੇ ਪਈ ਰਹਿਣ ਦਿਓ ਖੁਰਲੀ 'ਚ। ਦਾਣਾ ਤਾਂ ਪਸ਼ੂ ਦੇ ਅੰਦਰ ਚੱਲ ਗਿਆ ਨਾ, ਦਾਣਾ ਤਾਂ ਦੁੱਧ ਦਾਣੇ ਨੇ ਦੇਣਾ, ਨਾ ਕਿ ਇਸ ਤੂੜੀ ਨੇ ਦੇਣਾ। ਇਹਨੇ ਤੂੜੀ ਨੇ ਨਹੀਂ ਦੇਣਾ, ਦਾਣੇ ਨੇ ਦੁੱਧ ਦੇਣਾ ਭਾਈ। ਤੁਹਾਡਾ ਦਾਣੇ ਦੀ ਕੁਆਲਿਟੀ ਆਹ 2 ਮਹੀਨੇ ਖਾਸ ਕਰਕੇ ਚੰਗੀ ਹੋਣੀ ਚਾਹੀਦੀ ਆ ਅਗਰ ਦੁੱਧ ਲੈਣਾ। ਫੇਰ ਜੇ ਤੁਸੀਂ ਦੁੱਧ ਲੈਣਾ ਹੈਗਾ, ਇਹਦੇ ਵਾਸਤੇ ਤੁਹਾਡੀ ਕੁਆਲਿਟੀ ਆਹ 2 ਮਹੀਨੇ ਥੋੜ੍ਹੀ ਜਿਹੀ ਦਾਣੇ ਦੀ ਕੁਆਲਿਟੀ ਚੰਗੀ ਕਰ ਲਓ। ਅਗਰ ਤੁਹਾਡੇ ਕੋਲੇ ਗਾਂ ਏ ਤਾਂ ਇਹਦੇ ਵਿੱਚ ਤੁਸੀਂ ਕੀ ਕਰਨਾ ਹੈਗਾ, 2 ਮਹੀਨੇ ਤੁਸੀਂ ਪਸ਼ੂ ਨੂੰ, ਗਾਂ ਏ ਜਾਂ ਮੱਝ ਆ, ਇੱਕ ਗਲਾਸ 200 ਗ੍ਰਾਮ ਤੇਲ ਦਾ ਵਿੱਚ ਪਾ ਦਿਓ। ਤੇਲ ਦਾ ਇੱਕ ਦਿਨ ਸੰਨ ਛੱਡ ਕੇ ਤੇਲ ਸਰ੍ਹੋਂ ਦਾ ਪਾਈ ਚੱਲੋ। ਜੇ ਤੁਹਾਡਾ ਪਸ਼ੂ 7 ਕਿਲੋ ਜਾਂ 10 ਕਿਲੋ ਦੁੱਧ ਦਿੰਦਾ, ਓਨੀ ਮਾਤਰਾ ਹੀ ਬਰਕਰਾਰ ਬਣੀ ਰਹੂ, ਖਾਸ ਕਰਕੇ ਲੋ ਵਾਲੇ ਸਮੇਂ ਦੇ ਵਿੱਚ। ਆਹ 2 ਮਹੀਨੇ ਭਾਈ ਲੋ ਚੱਲਦੀ ਆ। ਸਿਆਣੇ ਬੰਦੇ ਨੇ ਕਿਹਾ ਹੁੰਦਾ ਨਾ, ਕਹਿੰਦਾ ਵੀ ਅੱਕਾਂ ਦਾ ਦੁੱਧ ਵੀ ਲੋ ਸੁਕਾ ਦਿੰਦੀ ਆ, ਤੇ ਪਸ਼ੂ ਦਾ ਸੁਕਾਉਣਾ ਤਾਂ ਬਣਦਾ ਹੀ ਆ ਇਹਨੂੰ ਲੋ ਨੂੰ। ਹੁਣ ਆਪਾਂ ਕੀ ਕਰਨਾ ਹੈਗਾ, ਦਾਣੇ ਦੀ ਮਾਤਰਾ ਸਹੀ ਰੱਖਣੀ ਆ। ਇਹਦੇ ਵਿੱਚ ਇੱਕ ਦਿਨ ਸੰਨ ਛੱਡ ਕੇ ਸਰ੍ਹੋਂ ਦਾ ਤੇਲ ਪਾ ਦੇਣਾ ਹੈ। ਔਰ ਤੂੜੀ ਦੀ ਵੇਸਟੇਜ ਬਚਾਉਣ ਵਾਸਤੇ ਦੋ ਤੁਹਾਨੂੰ ਤਰੀਕੇ ਦੱਸੇ ਵੀ ਕਿਵੇਂ ਕਿਵੇਂ ਪਾਉਣੀ ਆ। ਇਹ ਭਾਈ ਤੁਸੀਂ ਪੂਰੀ ਮੇਰੀ ਵੀਡੀਓ ਤੋਂ ਜਾਣਕਾਰੀ ਲੈ ਸਕਦੇ ਹੋ। ਜਿਵੇਂ ਕਿ ਪਿਆਰ ਭਰੀ ਅੱਜ ਮੈਂ ਦੋ ਵਿਸ਼ਿਆਂ ਦੇ ਉੱਤੇ, ਇਹ ਤੂੜੀ ਦੀ ਵੇਸਟੇਜ ਰੋਕਣ ਤੇ ਤੇ ਦਾਣਾ ਉੱਤੇ ਪਾਉਣ ਤੇ ਰਲਾਉਣ ਤੇ ਇਹ ਮੈਂ ਅੱਜ ਵੀਡੀਓ ਬਣਾਈ। ਮੇਰੇ ਸਰੋਤਿਆਂ ਦਾ, ਵੱਡਿਆਂ ਨੂੰ, ਛੋਟਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।